ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ ਦਾ ਹਲਕਾ ਚੱਬੇਵਾਲ ਦਾ ਪਿੰਡ ਕੁਕੜਾਂ ਦਾ ਜੋ ਬੰਨ੍ਹ ਚੋਅ ਦਾ 20 ਅਗਸਤ ਨੂੰ ਟੁੱਟਾ ਸੀ ਤੇ ਨਾਲ ਹੀ ਗੋਪਾਲੀਆਂ ਪਿੰਡ ਉੱਥੋਂ ਵੀ ਟੁੱਟਾ ਹੋਇਆ ਜੀ। ਤੇ ਲਗਭਗ ਇਹ 150 ਤੋਂ 200 ਦਾ ਪਾੜ ਪਿਆ ਹੋਇਆ ਜੀ। ਤੇ ਇੱਥੇ ਅੱਜ ਸੇਵਾ ਚੱਲ ਰਹੀ ਹੈ ਜੀ। ਪ੍ਰਸ਼ਾਸਨ ਦੁਆਰਾ ਬੰਨ੍ਹ ਬੰਨ੍ਹਿਆ ਜਾ ਰਿਹਾ ਤੇ ਨਾਲ ਆਲੇ ਦੁਆਲੇ ਪਿੰਡ ਦੀਆਂ ਸੰਗਤਾਂ ਸਹਿਯੋਗ ਕਰ ਰਹੀਆਂ ਜੀ। ਪਿੰਡ Ajnoha, ਬੱਡੋਂ, ਨੰਗਲਾਂ, ਠੱਲਾਂ, ਚੈੜਾਂ, ਜਲਵੇੜਾ, ਟੋਡਰਪੁਰ, ਰਹੱਲੀ, ਧੱਪੜਾਂ, ਰੂਪੋਵਾਲ, ਗੋਪਾਲੀਆਂ, ਮੋਗੋਪੱਟੀ, ਡਾਂਡੀਆਂ। ਤੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅੱਜ ਵੀ ਕਿਣਮਣ ਹੋ ਰਹੀ ਹੈ ਇਸ ਵਕਤ, ਤੇ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਹੈ ਤੇ ਆਪਣਾ ਆ ਕੇ ਨਾਲ ਸਹਿਯੋਗ ਕਰਾਓ ਜੀ। ਵੱਧ ਤੋਂ ਵੱਧ ਸੰਗਤਾਂ ਲੈ ਕੇ ਪਹੁੰਚੋ ਤੇ ਜਿੰਨਾ ਆਪਾਂ ਨਾਲ ਸਰਕਾਰ ਨਾਲ ਸਹਿਯੋਗ ਕਰ ਸਕਦੇ ਹਾਂ, ਓਨਾ ਸਹਿਯੋਗ ਆਪਾਂ ਕਰੀਏ ਜੀ। ਬੋਲੇ ਸੋ ਨਿਹਾਲ। ਸਾਹਮਣੇ ਪੋਕਲੈਨ ਵੀ ਲੱਗੀ ਹੋਈ ਹੈ ਜੀ।
ਆ ਜਾ, ਤੇਰੀ ਵੀ ਵੀਡੀਓ ਬਣੇ ਮਾੜੀ। ਉਹ ਨਿੱਕੇ।
ਸੰਗਤਾਂ ਨੂੰ ਪਹਿਲਾਂ ਚਾਹ ਵੀ ਛਕਾਤੀ ਹੈ ਤੇ ਸੰਗਤਾਂ ਨੇ ਲੰਗਰ ਵੀ ਛਕ ਲਿਆ।
ਇੱਥੇ ਇਹਨਾਂ ਕੋਲ ਕੁਹਾੜੀਆਂ ਸੀ, ਕੁਹਾੜੀਆਂ ਕਿੱਥੇ ਗਈਆਂ?
ਕੁਹਾੜੀਆਂ ਹੈ ਨਹੀਂ ਯਾਰ।
ਕੁਹਾੜੀਆਂ ਉਹਨਾਂ ਕੋਲ ਹੋਣੀਆਂ ਯਾਰ, ਭਈਆਂ ਕੋਲ। ਆ ਜਾਓ, ਆ ਜਾਓ, ਆ ਜਾਓ। ਭਈਆਂ ਕੋਲ ਹੋਰ ਪੈਰ ਬੰਨ।
ਰਹਿਣ ਦੋ, ਮੈਂ ਕਹਿੰਦਾ ਇੱਥੇ
ਸਾਰੇ ਬੋਰੇ ਨਰੇਗਾ ਨੇ ਭਰੇ ਹੋਏ ਨੇ ਜੀ। ਧੰਨਵਾਦ ਕਰ ਰਹੇ ਸਾਰੇ ਵੀਰਾਂ ਦਾ ਜੋ ਸਹਿਯੋਗ ਕਰ ਰਹੇ ਨੇ ਜੀ।
ਉਹ ਜੱਸੀ ਆ ਜਾ, ਵੀਡੀਓ ਬਣਾ ਲੈ ਮਾੜੀ ਜਿਹੀ।
ਭਾਵ ਤੋਂ ਵੀ ਸੰਗਤ ਪਹੁੰਚੀ ਹੋਈ ਹੈ ਜੀ ਸੇਵਾ ਕਰਨ ਵਾਸਤੇ।
ਇੱਧਰੋਂ ਦਿਖਾਓ, ਇੱਧਰ ਆਹ ਤੇ ਕਾਰ ਜਿਹੀ ਆ।
ਭਰੇ ਹੋਏ ਬੋਰੇ ਚੱਕ ਕੇ ਮੋਹਰੇ ਲਗਾਏ ਜਾ ਰਹੇ ਨੇ, ਜਾਲ ਬੰਨ੍ਹਿਆ ਨਾਲ।
ਆ ਜਾਓ, ਆ ਜਾਓ, ਆ ਜਾਓ ਕਾਕੇ ਵੀ ਆ ਜਾ ਇੱਧਰ ਨੂੰ, ਇਹ ਆਪੇ ਕਰ ਲੂਗੇ ਇਹ।
ਬੋਰੇ ਬੰਨ੍ਹਣ ਦਾ ਕਰੋ ਜੁਗਾੜ।
ਆ ਜਾਓ, ਆ ਜਾਓ, ਆ ਜਾਓ। ਆ ਪੱਟ ਹੋਵੇ, ਪੱਧਰਾ ਹੋਵੇ, ਫੇਰ ਬਾਕੀ ਰੇਟ।
ਉਹੀ ਸੰਗਤਾਂ ਜੋ ਦਰਖਤ ਹੈਗੇ ਉਹਨਾਂ ਨੂੰ ਦਾਤ ਨਾਲ ਵੱਢਿਆ ਜਾ ਰਿਹਾ, ਰਸਤਾ ਪੱਧਰਾ ਕੀਤਾ ਜਾ ਰਿਹਾ ਹੈ। ਤੇ ਉਧਰ ਨਰੇਗਾ ਦੀਆਂ ਬੀਬੀਆਂ ਬੋਰੀਆਂ ਭਰ ਰਹੀਆਂ ਨੇ, ਲਗਭਗ 1000 2000 ਬੋਰੀ ਭਰ ਕੇ ਸਾਹਮਣੇ ਰੱਖੀ ਹੋਈ ਆ। ਤੇ ਜੇ ਦਰਖਤ ਟੁੱਟ ਕੇ ਇੱਥੇ ਨਾਲ ਮਿੱਟੀ 'ਚ ਫਸੇ ਹੋਏ ਨੇ, ਉਹਨਾਂ ਨੂੰ ਵੱਢਿਆ ਜਾ ਰਿਹਾ। ਦਰਖਤ ਡਿੱਗ ਕੇ ਤੇ ਜੜ੍ਹਾਂ ਵਿੱਚ ਮਿੱਟੀ ਫਸੀਆਂ ਹੋਈਆਂ ਜੀ।
ਨਹੀਂ ਲੱਗਾ ਲੈ ਤਾਂ ਫੜ।
ਤੇ ਕਾਫੀ ਜ਼ੋਰ ਲੱਗ ਰਿਹਾ ਬੰਦਿਆਂ ਦਾ, ਸੇਵਾ ਕਰ ਰਹੇ ਜਿਹੜੇ ਬੰਦੇ।
ਜੜ ਖਿੱਚੋ ਹਨਾ। ਹੋਇਆ ਤੂੰ ਲੱਗਾ ਤਾਂ
ਬਾਹਰ ਕੱਢ ਲਈ ਹੈ ਜੀ।
ਜਾਂਦਾ ਹੈ ਨਹੀਂ ਕਹਿੰਦਾ ਉੱਥੇ ਲੱਗਾ ਹੈ। ਹਾਂ ਦੇਖ ਇੱਥੇ।
ਪਿੰਡ ਬੱਡੋ ਤੋਂ ਬਹੁਤ ਸੰਗਤਾਂ ਪਹੁੰਚੀਆਂ ਹੋਈਆਂ ਸੇਵਾ ਕਰਨ ਜੀ। ਅੱਜ ਸੇਵਾ ਦਾ ਪਹਿਲਾ ਦਿਨ ਆ ਜੀ।
ਫੋਟੋ ਖਿੱਚ ਕੇ ਪਾ ਦੇ ਜੱਸੇ।
ਕਾਫੀ ਲਗਭਗ 150 ਪੌਣੇ 200 ਫੁੱਟ ਪਾੜ ਪਿਆ ਹੋਇਆ ਜੀ ਇਹ। ਸੰਗਤਾਂ ਰੇਤੇ ਦੇ ਬੋਰੇ ਭਰੇ ਹੋਏ ਚੱਕ ਲੈ ਕੇ ਆ ਰਹੀਆਂ ਜੀ।
ਚੱਕਦੇ ਕੰਮ ਚੱਕਦੇ ਨਿਬੇੜ ਦਿਓ।
ਭਰ ਕੇ ਉਹਦਾ।
ਵਾ ਯਾਰ, ਉੱਧਰ ਨਾ ਪੈਰ ਕਿਤੇ ਵੀ ਰੱਖਿਓ। ਸਾਰਾ ਸਰੀਆ ਹੀ ਇੱਥੇ। ਓਏ ਯਾਰ, ਕਿਤੇ ਨਾ ਉਹ ਸਰੀਆ ਉੱਤੇ ਨੂੰ ਆ ਸਾਰੇ ਪਾਸੇ, ਕਿਤੇ ਨਾ ਉੱਧਰ ਪੈਰ ਰੱਖਿਓ।
ਪੋਕਲੈਂਡ ਮਸ਼ੀਨ ਲੱਗੀ ਹੋਈ ਹੈ ਜੀ, ਰਸਤਾ ਪੱਧਰਾ ਕਰ ਰਹੀ ਆ।
ਭਾਜੀ, ਆ ਲਾ ਦੇ ਯਾਰ ਦੋ ਕੁ, ਆ ਦੋ ਕੁ ਮੋਛੇ ਲਾ ਦੇ। ਆਹੀ ਰਹਿ ਗਿਆ ਇੱਕ, ਆ ਲਾ ਦੇ। ਦਬਾ ਕੇ ਪਾਸੇ ਕਰੋ ਯਾਰ, ਆ ਗਿਆ।
ਲੰਗਰ ਦੀ ਸੇਵਾ ਗੁਰਦੁਆਰਾ ਸਾਹਿਬ ਸ਼੍ਰੀ ਬਾਬਾ ਕਰਮ ਸਿੰਘ ਜੀ ਬੱਡੋਂ ਤੋਂ ਚੱਲ ਰਹੀ ਸੇਵਾ ਜੀ, ਬੰਨ੍ਹ ਬੰਨਣ ਦੇ ਲੰਗਰ ਦੀ ਸੇਵਾ ਤੇ ਚਾਹ ਦੀ ਸੇਵਾ ਗੋਪਾਲੀਆਂ ਕੁਕੜਾਂ ਦੇ ਪਿੰਡ ਦੇ ਸੰਗਤਾਂ ਕਰ ਰਹੀਆਂ ਜੀ ਤੇ ਸੰਗਤਾਂ ਲੰਗਰ ਛਕ ਰਹੀਆਂ ਜੀ।
ਹਾਂਜੀ, ਪ੍ਰਸ਼ਾਦਾ ਜੀ।
ਪਾਣੀ ਵੀ ਪਾ ਦਾ ਗਲਾਸਾਂ ਹੀ ਬਈ, ਗਲਾਸੀ ਦੇ ਨੇ।